Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੇ ਪੇਸ਼ ਨਜ਼ਰ ਹੈ ਵਿਚਾਰ ਚਰਚਾ ਸੰਜੇ ਬਾਰੂ ਹੋਰਾਂ ਦੇ ਆਰਟੀਕਲ ਦਾ ਰਿਵਿਊ। ਸੰਜੇ ਬਾਰੂ ਉੱਘੇ ਜਰਨਲਿਸਟ ਨੇ ਭਾਰਤ ਦੇ, ਤੇ ਭਾਰਤ ਵਿੱਚ ਬੀਜੇਪੀ ਤੇ ਕਾਂਗਰਸ ਦੀ ਸਿਆਸਤ ਦੇ ਵਿੱਚ ਜੋ ਉਤਰਾਅ ਚੜ੍ਹਾਅ ਚੱਲ ਰਿਹਾ, ਦੇਸ਼ ਦਾ ਭਵਿੱਖ ਕੀ ਰਹੇਗਾ, ਮੋਦੀ ਸਾਹਿਬ ਦੀ ਸਿਆਸਤ ਤੇ ਕਾਂਗਰਸ ਦੀ ਪੁਨਰ ਸੁਰਜੀਤੀ ਹੋਈ ਹੈ, ਕੀ ਕਾਰਨ ਬਣੇ ਨੇ, ਮੁਲਕ ਅਤੇ ਇਸ ਦੇ ਫੈਡਰਲ ਢਾਂਚੇ ਦੇ ਵਿੱਚ ਕੀ ਕੁਝ ਹੋਣਾ ਹੈ, ਤੇ ਉਸ ਮੁਤਲਕ ਇਹ ਬੜਾ ਦੂਰ ਅੰਦੇਸ਼ੀ ਵਾਲੇ ਜਰਨਲਿਸਟ ਦੇ ਇਹ ਵਿਚਾਰ ਨੇ। ਲਿਖਦੇ ਆ ਸੰਜੇ ਬਾਰੂ ਕੋ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਇੱਕ ਸੁਪਨਾ ਸੀ ਕਿ ਸ਼ੀ ਜਿਨਪਿੰਗ ਦਾ ਇੱਕ ਸੁਪਨਾ ਸੀ ਕਿ ਲੋਕ ਸਭਾ ਦੀ ਚੋਣ ਮੁਹਿੰਮ ਤੇ ਇੱਕ ਨਿਕਲਣ ਲੱਗਿਆਂ ਨਰਿੰਦਰ ਮੋਦੀ ਦਾ ਵੀ ਇੱਕ ਸੁਪਨਾ ਸੀ। ਉਹਨਾਂ ਦਾ ਕਿਹਾ ਸੀ ਕਿ ਕੌਮੀ ਜਮਹੂਰੀ ਗੱਠਜੋੜ ਐਨਡੀਏ 400 ਤੋਂ ਵੱਧ ਸੀਟਾਂ ਲਿਜਾਏਗਾ। ਇਹ ਸੁਪਨਾ ਸੀ ਮੋਦੀ ਸਾਹਿਬ ਦਾ ਜਿਹੜਾ ਚੂਰ ਹੋਇਆ। 2014 ਦੇ ਵਿੱਚ ਮੋਦੀ ਦਾ ਇਹ ਵੱਡਾ ਯੋਗਦਾਨ ਰਿਹਾ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੁਰਜੀਤ ਕੀਤਾ। 24 ਦੇ ਵਿੱਚ ਉਹਨਾਂ ਦਾ ਸਭ ਤੋਂ ਵੱਡਾ ਸਿਆਸੀ ਯੋਗਦਾਨ ਇਹੀ ਰਿਹਾ ਕਿ ਉਹਨਾਂ ਦੀ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਉਹਨਾਂ ਨੇ ਸੁਰਜੀਤ ਕਰ ਦਿੱਤਾ, ਜਿਹੜੀ ਡੁੱਬ ਚੁੱਕੀ ਸੀ। ਜੇ ਬੀਜੇਪੀ ਨੂੰ 14 ਚ ਸੁਰਜੀਤ ਕੀਤਾ ਤਾਂ ਉਹਨਾਂ ਨੇ ਕਾਂਗਰਸ ਨੂੰ ਵੀ ਸੁਰਜੀਤ ਕੀਤਾ 24 ਦੇ ਵਿੱਚ। ਬਿਨਾਂ ਸ਼ੱਕ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੱਢ ਕੇ ਮੱਲਿਕਾਰਜਨ ਖੜਗੇ ਨਾਲ ਰਲ ਕੇ ਪ੍ਰੌੜ੍ਹ ਤੇ ਸੁਲਝੀ ਹੋਈ ਲੀਡਰਸ਼ਿਪ ਮੁਹੱਈਆ ਕਰਵਾਈ ਹੈ। ਦੂਜੇ ਬੰਨੇ ਮੋਦੀ ਦੇ ਦੂਜੇ ਕਾਰਜਕਾਲ ਦੇ ਦੌਰਾਨ ਉਹਨਾਂ ਦੀਆਂ ਨੀਤੀਆਂ ਤੇ ਉਹਨਾਂ ਦੀ ਸਮਾਜ ਦੀ ਵੰਡ ਪਾਊ ਸਿਆਸਤ ਤੇ ਆਰਐਸਐਸ ਦੇ ਸਿਲਸਿਲੇ, ਨੀਵੇਂ ਪੱਧਰ ਤੇ ਚੋਣ ਪ੍ਰਚਾਰ, ਮਾੜੇ ਸ਼ਬਦਾਂ ਦਾ ਇਸਤੇਮਾਲ, ਕਾਂਗਰਸ ਨੂੰ ਸੁਰਜੀਤ ਕਰਨ ਦੇ ਵਿੱਚ ਮੋਦੀ ਸਾਹਿਬ ਦਾ ਯੋਗਦਾਨ ਰਿਓ ਵਾਂਗੂ ਕੰਮ ਕੀਤਾ। ਇਸ ਸਿਲਸਿਲੇ ਵਿੱਚ ਪੀਐਮ ਮੋਦੀ ਨੇ 2014 ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰਦਿਆਂ ਭਾਰਤ ਨੂੰ ਕਾਂਗਰਸ ਮੁਕਤ ਕਰਨ ਦਾ ਐਲਾਨ ਕੀਤਾ ਸੀ ਤੇ 2024 ਦੇ ਵਿੱਚ ਚੋਣਾਂ ਤੋਂ ਬਾਅਦ ਕਾਂਗਰਸ ਮੁਕਤ ਨਹੀਂ ਹੋਈ, ਬਲਕਿ ਇੱਕ ਵੱਡਾ ਦਰਖਤ ਬਣੀ। ਕਾਂਗਰਸ ਦੇ ਵਿੱਚ ਨਵੀਂ ਜਾਨ ਪੈ ਗਈ। ਸੋ ਇਹ ਕਾਂਗਰਸ ਮੁਕਤ ਭਾਰਤ ਦਾ ਉਹਨਾਂ ਦਾ ਬੀਜ ਨਕਾਰਾ ਗਿਆ। ਉਸ ਨੂੰ ਮੁੜ ਸੁਰਜੀਤ ਕਰਨ ਦੇ ਵਿੱਚ ਉਹਨਾਂ ਦੀ ਸ਼ੁਕਰਗੁਜ਼ਾਰੀ ਉਹ ਸਾਹਮਣੇ ਆਈ। ਦਹਾਕਾ ਪਹਿਲਾਂ ਕਾਂਗਰਸ ਡਰੀ ਸਹਿਮੀ ਖਲੋਤੀ ਸੀ, ਇਸ ਵਕਤ ਪਹਿਲਾਂ ਨਾਲੋਂ ਵਧੇਰੇ ਯੁਵਾ ਤੇ ਊਰਜਾਵਾਨ ਬਣ ਕੇ ਉੱਭਰੀ ਹੈ, ਜਿਹੜੀ ਆਉਣ ਵਾਲੇ ਸਮੇਂ ਬੀਜੇਪੀ ਲਈ ਵੱਡਾ ਖਤਰਾ ਸਾਬਤ ਹੋਵੇਗੀ। ਮੋਦੀ ਸਾਹਿਬ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਕੇ ਇਤਿਹਾਸ ਬਣਾਉਣ ਦੇ ਰਸਤੇ ਤੇ ਨੇ। ਸਵਾਲ ਇਹ ਹੈ ਕਿ ਮੋਦੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਲਈ ਕਮਜ਼ੋਰ ਪ੍ਰਧਾਨ ਮੰਤਰੀ ਦਾ ਅਰਥ ਕੀ ਹੋਵੇਗਾ? ਜਿਵੇਂ ਪਹਿਲਾਂ ਕਮਜ਼ੋਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਰਹੇ ਨੇ, ਕਿਉਂਕਿ ਭਾਂਤ-ਭਾਂਤ ਦੀ ਠੀਕਰੀ ਉਹਨਾਂ ਕੋਲ ਸੀ, ਇਹੀ ਹਾਲਾਤ ਮੋਦੀ ਸਾਹਿਬ ਦੇ ਬਣਨਗੇ। ਇਸ ਤੋਂ ਵੱਧ ਕੇ ਤੇਲਗੂ ਦੇਸਮ ਪਾਰਟੀ ਦੇ ਨੇਤਾ ਐਨ ਚੰਦਰਬਾਬੂ ਨਾਇਡੂ ਤੇ ਜਨਤਾ ਦਲ ਯੂਨਾਈਟਿਡ ਦੇ ਨਿਤਿਸ਼ ਕੁਮਾਰ ਦੇ ਸਹਿਯੋਗੀਆਂ ਤੇ ਨਿਰਭਰ ਐਨਡੀਏ ਸਰਕਾਰ ਦੀ ਨੀਤੀ ਕੀ ਹੋਵੇਗੀ? ਮੋਦੀ ਦੀਆਂ ਗਰੰਟੀਆਂ ਮੋਦੀ ਦੇ ਤਰਫੋਂ ਨੇ ਜਾਂ ਇਹਨਾਂ ਦੀ ਤਰਫੋਂ ਨੇ? ਨਾਇਡੂ ਤੇ ਨਿਤਿਸ਼ ਚੋਂ ਵੀ ਕੋਈ ਵਿਚਾਰਧਾਰਕ ਤੌਰ ਤੇ ਉਸ ਏਜੰਡੇ ਦੇ ਹੱਕ 'ਚ ਨਹੀਂ ਜੋ ਆਰਐਸਐਸ ਜਾਂ ਮੋਦੀ ਚਲਾ ਰਹੇ ਨੇ। ਇਸ ਲਈ ਭਾਵੇਂ ਸੱਤਾ ਦੇ ਮੋਹ ਕਰਕੇ ਉਹ ਮੋਦੀ ਦੇ ਪਾਲੇ ਦੇ ਵਿੱਚ ਚਲੇ ਜਾਣ, ਪਰ ਕੀ ਅਜਿਹਾ ਹੋ ਸਕੇਗਾ? ਨਹੀਂ। ਜੂਨ 2024 ਦੇ ਵਿੱਚ ਹੱਦ ਤੱਕ ਮਈ 2004 ਨਾਲ ਇਹ ਮਿਲਦਾ ਜੁਲਦਾ ਹੈ।
ਬਹੁਤੀ ਹੱਦ ਤੱਕ, ਕਿਉਂਕਿ ਹਰ ਸਿਆਸੀ ਸਮੀਖਿਅਕ ਅਤੇ ਚੋਣ ਸਰਵੇਖਣਕਾਰ ਨੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਵਾਲੇ NDA ਦੀ ਜਿੱਤ ਦੀ ਭਵਿੱਖਬਾਣੀ ਕਰ ਦਿੱਤੀ ਸੀ ਤੇ ਜਦੋਂ ਨਤੀਜੇ ਆਏ ਤਾਂ ਸ਼ੇਅਰ ਬਾਜ਼ਾਰ ਮੂਧੇ ਮੂੰਹ ਡਿੱਗਿਆ। ਉਹੀ ਹੁਣ ਹੋਇਆ। ਕੁਝ ਘੰਟੇ ਅੰਦਰ ਨਵਾਂ ਮੁਹਾਜ਼ ਸਾਂਝਾ ਪ੍ਰਗਤੀਸ਼ੀਲ ਗੱਠਜੋੜ UPA ਬਣ ਗਿਆ ਤੇ ਖੱਬੇ ਮੋਰਚੇ ਦੀ ਬਾਹਰੋਂ ਹਮਾਇਤ ਨਾਲ ਮਨਮੋਹਨ ਸਿੰਘ ਦੀ ਅਗਵਾਈ ਹੇਠ ਨਵੀਂ ਸਰਕਾਰ ਬਣ ਗਈ 2000 ਉਹਦੇ 'ਚ ਜਦੋਂ ਇਹ 2004 'ਚ, ਤੇ ਉਸ ਤੋਂ ਬਾਅਦ ਉਹ 10 ਸਾਲ ਕੱਢ ਗਏ। ਇਸੇ ਸਿਲਸਿਲੇ ਵਿੱਚ ਮੋਦੀ ਕੋਈ ਵਾਜਪਾਈ ਨਹੀਂ, ਵਾਜਪਾਈ ਤਾਂ ਪਛਾਂਹ ਹਟ ਗਏ। ਉਂਝ ਚੋਣ ਮੁਹਿੰਮ ਦੇ ਵਿੱਚ ਮੋਦੀ ਦੀ ਗਰੰਟੀ ਦੀ ਡੌਂਡੀ ਪਿੱਟੀ ਗਈ। ਕੀ NDA ਸਰਕਾਰ ਮੋਦੀ ਦੀਆਂ ਗਰੰਟੀਆਂ ਨੂੰ ਪੂਰਾ ਕਰਨਾ ਚਾਹੇਗੀ? ਹਰਗਿਜ਼ ਨਹੀਂ। ਅਗਨੀਵੀਰ ਯੋਜਨਾ, Union Civil Code, One Nation One Election ਜਾਂ ਔਰਤਾਂ ਦਾ ਰਾਖਵਾਂਕਰਨ, ਇਹ ਸਾਰੇ ਏਜੰਡੇ ਫੇਲ ਹੋਣਗੇ। RSS ਦੇ, BJP ਦੇ ਏਜੰਡੇ ਫੇਲ ਹੋਣਗੇ ਜਿਹੜੇ ਲਿਆਉਣਾ ਚਾਹੁੰਦੇ ਸੀ। ਮੁਲਕ ਨੇ ਨਾਇਡੂ ਤੇ ਨਿਤਿਸ਼ ਦੇ ਮੋਢਿਆਂ ਤੇ ਅਹਿਮ ਜ਼ਿੰਮੇਵਾਰੀ ਪਾ ਦਿੱਤੀ ਹੈ, ਜਿਨ੍ਹਾਂ 'ਚੋਂ ਕੋਈ ਵੀ ਦਿਆਨਤਦਾਰ ਤੇ ਦੂਰ ਦ੍ਰਿਸ਼ਟੀਵਾਨ ਸ਼ਖਸ ਸਾਬਤ ਨਹੀਂ ਹੋਇਆ ਦੋਵਾਂ 'ਚੋਂ। ਫਿਰ ਵੀ ਸਵਾਰਥੀ ਤੇ ਸੱਤਾ ਦੇ ਭੁੱਖੇ ਨੇ। ਫਿਰ ਵੀ ਕਦੀ ਕਦਾਈ ਇਤਿਹਾਸ ਅਜੀਬ ਢੰਗ ਨਾਲ ਸਧਾਰਨ ਬੰਦਿਆਂ ਨੂੰ ਨਾਇਕ ਵਾਲੇ ਕੰਮ ਦੀ ਤਵੱਕੋਂ ਕਰ ਬੈਠਦਾ ਹੈ। ਯਾਦ ਕਰੋ ਕਿਵੇਂ PV Narasimha Rao ਨੂੰ ਹੋਣੀ ਅਤੇ ਸਿਆਸਤ ਨੇ ਕਿਰਦਾਰ ਸੌਂਪਿਆ ਸੀ ਇਸ ਤਰ੍ਹਾਂ ਦਾ। ਉਹ ਆਪਣੀ ਸਿਆਸੀ ਪਾਰੀ ਨਿਭਾਉਣ ਤੋਂ ਬਾਅਦ ਕਿਸੇ ਮੰਦਰ ਦੇ ਵਿੱਚ ਪੁਜਾਰੀ ਬਣ ਕੇ ਜਾਣ ਦੀ ਤਿਆਰੀ ਕਰੀ ਬੈਠਾ ਸੀ ਨਰਸਿਮਹਾ ਰਾਓ। ਨਰਸਿਮਹਾ ਰਾਓ ਨੂੰ ਨਾ ਕੇਵਲ ਪ੍ਰਧਾਨ ਮੰਤਰੀ ਬਣਾਇਆ, ਸਗੋਂ ਅਜਿਹੇ ਫੈਸਲੇ ਕਰਨ ਦਾ ਜ਼ਿੰਮਾ ਵੀ ਸੌਂਪਿਆ ਜਿਸ ਨਾਲ ਦੇਸ਼ ਦੀ ਹੋਣੀ ਬਦਲ ਗਈ ਸੀ। ਕੀ ਨਿਤਿਸ਼ ਤੇ ਨਾਇਡੂ ਮੋਦੀ ਅਤੇ ਸ਼ਾਹ ਦੇ ਦਾਬੇ ਵਾਲੀ ਸਰਕਾਰ ਦੇ ਵਿੱਚ ਮਹਿਜ ਜੂਨੀਅਰ ਪਿਆਲਾਂ ਦੀ ਭੂਮਿਕਾ ਨਿਭਾ ਸਕਦੇ ਨੇ? ਬਹੁਤ ਮੁਸ਼ਕਲ ਹੈ। ਪ੍ਰਧਾਨ ਮੰਤਰੀ ਦੇ ਇਸ਼ਾਰੇ 'ਤੇ ਚੱਲਦੀਆਂ ਸਾਰੀਆਂ ਸੰਸਥਾਵਾਂ ਹਰ ਰੋਜ਼ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਜੁਟੀਆਂ ਰਹਿਣਗੀਆਂ। ਉਹਨਾਂ ਦੇ ਨਿੱਜੀ ਤੇ ਸਿਆਸੀ ਕਰੀਅਰ ਦੇ ਲਈ ਇਹੋ ਜਿਹੇ ਖਤਰੇ ਤੋਂ ਬਚਣ ਤੇ ਇਸ ਤੋਂ ਵੱਧ ਅਤੇ ਮੁਲਕ ਦੇ ਇਸ ਫੈਡਰਲ ਢਾਂਚੇ ਦੇ ਵਡੇਰੇ ਹਿੱਤਾਂ ਖਾਤਰ ਘੱਟੋ ਘੱਟ ਨਾਇਡੂ ਅਤੇ ਨਿਤਿਸ਼ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਗ੍ਰਹਿ ਤੇ ਦੂਜੇ ਨੂੰ ਵਿੱਤ ਮੰਤਰਾਲਾ ਸੌਂਪਿਆ ਜਾਵੇ। ਯਕੀਨਨ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਖੜਗੇ ਨੂੰ ਪ੍ਰਧਾਨ ਮੰਤਰੀ ਵਜੋਂ ਪੇਸ਼ ਕਰਕੇ ਉਹਨਾਂ ਦੋਵੇਂ ਭੱਦਰ ਪੁਰਸ਼ਾਂ ਨੂੰ ਇਹ ਮਹਿਕਮਾ ਦੇਣ ਲਈ ਰਾਜੀ ਹੋ ਸਕਦੀਆਂ ਨੇ। ਮੋਦੀ ਤਾਉਮਰ ਬਹੁਤ ਸਖਤ ਸਿਆਸੀ ਸੌਦੇਬਾਜ਼ ਰਹੇ ਨੇ। ਚੇਤੇ ਕਰੋ ਕਿਵੇਂ ਉਹਨਾਂ ਨੇ ਲਾਲ ਕ੍ਰਿਸ਼ਨ ਅਡਵਾਨੀ ਨੂੰ ਪਟਕਣੀ ਦੇ ਕੇ ਭਾਜਪਾ ਦੀ ਅਗਵਾਈ ਦੱਬੀ ਸੀ, ਫਿਰ ਕਿਵੇਂ ਸੁਸ਼ਮਾ ਸਵਰਾਜ ਨੂੰ ਖੁੱਡੇ ਲਾਈਨ ਲਾਇਆ, ਕਿਵੇਂ ਅਰੁਣ ਜੇਤਲੀ ਨੂੰ ਗੰਢਿਆ। ਤੇ ਵੱਡਾ ਸਵਾਲ ਇਹ ਹੈ ਕਿ ਨਾਇਡੂ ਤੇ ਨਿਤਿਸ਼ ਓਨੀ ਕਰੜਾਈ ਨਾਲ ਸੌਦੇਬਾਜ਼ੀ ਕਰ ਸਕਦੇ ਨੇ? ਇਹ ਵੀ ਸਵਾਲ ਹੈ। ਸਮੀਖਿਆ ਜਗਤ ਦੇ ਵਿੱਚ ਇੱਕ ਆਮ ਸਹਿਮਤੀ ਬਣੀ ਹੋਈ ਹੈ ਕਿ ਇੱਕ ਪਾਰਟੀ ਦੀ ਬਹੁਮਤ ਵਾਲੀ ਸਰਕਾਰ ਮਿਲੀ ਜੁਲੀ ਸਰਕਾਰ ਨਾਲੋਂ ਬਿਹਤਰ ਹੁੰਦੀ ਹੈ, ਜਦੋਂ ਕਿ ਤੱਥ ਇਸ ਦੇ ਉਲਟ ਨੇ। ਆਜ਼ਾਦੀ ਦੇ ਪਹਿਲੇ ਦਹਾਕੇ ਤੋਂ ਬਾਅਦ ਆਰਥਿਕ ਤਰੱਕੀ, ਗਰੀਬੀ ਨਿਵਾਰਨ, ਰੁਜ਼ਗਾਰ ਵਾਧੇ ਰੁਜ਼ਗਾਰ ਦੇ ਵਾਧੇ, ਆਲਮੀ ਪ੍ਰਭਾਵ ਤੇ ਘਰੇਲੂ ਸਮਾਜਿਕ ਸਥਿਰਤਾ ਦੇ ਲਿਹਾਜ਼ ਤੋਂ ਦੇਸ਼ ਲਈ ਸਭ ਤੋਂ ਵਧੀਆ ਕਾਲ 1991 ਤੋਂ ਲੈ ਕੇ 2014 ਤੱਕ ਦਾ ਰਿਹਾ। ਇਸ ਅਰਸੇ ਦੇ ਦੌਰਾਨ ਤਿੰਨ ਜ਼ਹੀਨ, ਦੂਜਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਤੇ ਸੂਝਵਾਨ ਸੱਜਣ ਰਾਓ, ਵਾਜਪਾਈ ਤੇ ਮਨਮੋਹਨ ਸਿੰਘ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਨਰਸਿਮਹਾ ਰਾਓ, ਵਾਜਪਾਈ ਤੇ ਮਨਮੋਹਨ ਸਿੰਘ, ਜਾਣੀ ਇਹ ਤਿੰਨੇ 1991 ਤੋਂ ਲੈ ਕੇ 2014 ਤੱਕ ਦੇਸ਼ ਦੇ ਵਧੀਆ ਇਤਿਹਾਸਕ ਪ੍ਰਧਾਨ ਮੰਤਰੀ ਰਹੇ ਨੇ। ਵਾਜਪਾਈ ਭਾਵੇਂ ਭਾਜਪਾ ਦਾ ਸੀ, ਫਿਰ ਵੀ ਸਿਆਣਾ ਤੇ ਲਿਬਰਲ ਆਗੂ ਸੀਗਾ। ਮੋਦੀ ਸਾਹਿਬ ਵਰਗਾ ਕੱਟੜ ਤੇ ਮੁਖਰ ਨਹੀਂ ਸੀਗਾ। ਮਨਮੋਹਨ ਸਿੰਘ ਦਾ ਖਾਸ ਕਰਕੇ, ਭਾਵੇਂ ਉਹਨਾਂ ਦੀ ਕੋਲੀਸ਼ਨ ਬੜੀ ਕਮਜ਼ੋਰ ਸੀ, ਸੋ ਉਹਨਾਂ ਨੇ ਕੋਲੀਸ਼ਨ ਸਰਕਾਰਾਂ ਦੀ ਅਗਵਾਈ ਕੀਤੀ। ਰਾਓ ਵੇਲੇ ਤਾਂ ਕਾਂਗਰਸ ਖੁਦ ਕੋਲੀਸ਼ਨ ਵਾਂਗ ਵਿਹਾਰ ਕਰ ਰਹੀ ਸੀ। ਵਾਜਪਾਈ ਤੇ ਮਨਮੋਹਨ ਸਿੰਘ ਨੇ ਜ਼ਾਹਰ ਤੌਰ ਤੇ ਨਜ਼ਰ ਆਉਂਦੀਆਂ ਕੋਲੀਸ਼ਨ ਸਰਕਾਰਾਂ ਦੀ ਅਗਵਾਈ ਕੀਤੀ। ਇਹਨਾਂ ਦੋਨਾਂ ਦੇ ਕਾਰਜਕਾਲ ਦੇ ਦੌਰਾਨ ਭਾਰਤ ਅਤੇ ਭਾਰਤੀਆਂ ਨੇ ਵਾਹਵਾ ਚੰਗੀ ਕਾਰਗੁਜ਼ਾਰੀ ਦਿਖਾਈ। ਇਹ ਯਕੀਨ ਕਰਨ ਦੀ ਕੋਈ ਤੁਕ ਨਹੀਂ ਬਣਦੀ ਕਿ ਖੜਗੇ ਵਰਗੇ ਇੱਕ ਹੋਰ ਸਿਆਣੇ ਸੱਜਣ ਦੀ ਅਗਵਾਈ ਹੇਠ ਮੁਲਕ ਦੇ ਵਿੱਚ ਸਥਿਰਤਾ ਨਹੀਂ ਹੋਵੇਗੀ ਤੇ ਨਾਲ ਹੀ ਸੁਘੜ ਤੇ ਸੁਚੱਜੀਆਂ ਨੀਤੀਆਂ ਨਹੀਂ ਅਪਣਾਈਆਂ ਜਾ ਸਕਣਗੀਆਂ। ਜਿਹੋ ਜਿਹੀ ਮੋਦੀ ਦੀ ਸ਼ਖਸੀਅਤ, ਵਿਚਾਰਧਾਰਾ ਤੇ ਉਹਨਾਂ ਦਾ ਹਿਰਸ ਹੈ, ਉਸ ਦੇ ਮੱਦੇਨਜ਼ਰ ਉਹ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਲਈ ਕੋਈ ਕਸਰ ਨਹੀਂ ਛੱਡਣਗੇ। ਤੁਸੀਂ ਵੇਖਿਆ ਹੀ ਹੈ ਚੰਦਰਬਾਬੂ ਨਾਇਡੂ ਨੂੰ ਕਿਵੇਂ ਘੜੀਸ ਘੜੀਸ ਨੇੜੇ ਬਿਠਾਉਂਦੇ ਨੇ। ਉਂਝ ਕੋਲੀਸ਼ਨ ਸਰਕਾਰ ਦੀ ਅਗਵਾਈ ਕਰਦਿਆਂ ਇਹੋ ਜਿਹੇ ਪ੍ਰਧਾਨ ਮੰਤਰੀ ਸਾਬਤ ਹੋਣਗੇ, ਇਹ ਦੇਖਣਾ ਅਜੇ ਸਾਬਤ ਹੈ, ਅਜੇ ਬਾਕੀ ਹੈ। ਉਹ ਕਿਹੋ ਜਿਹਾ ਪ੍ਰਧਾਨ ਮੰਤਰੀ ਸਾਬਤ ਹੋਣਗੇ, ਇਹ ਦੇਖਣਾ ਬਾਕੀ ਹੈ। ਉਹ ਕਿਹੋ ਜਿਹਾ ਵਿਵਹਾਰ ਕਰਨਗੇ, ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿੰਦੀ ਹੈ। ਸ਼ਾਇਦ ਉਹ ਬੀਤੇ ਤੋਂ ਸਬਕ ਸਿੱਖ ਲੈਣ, ਕਿਉਂਕਿ ਸਿਆਣਾ ਬੰਦਾ ਕਈ ਵਾਰੀ ਵੱਧ ਉਮਰ ਦਾ ਹੋ ਕੇ ਹੋਰ ਸਿਆਣਾ ਹੋ ਜਾਂਦਾ, ਪਰ ਉਹ ਕਹਿੰਦੇ ਆ ਨਾ ਕਿ ਬੋਤਾ ਬੁੱਢਾ ਹੋ ਜਾਂਦਾ ਪਰ ਉਹਨੂੰ ਮੂਤਣਾ ਨਹੀਂ ਆਉਂਦਾ। ਇਹ ਵੀ ਪੱਖ ਹੈ। ਪੱਕੇ ਹੋਏ ਘੜੇ ਨੂੰ ਮਿੱਟੀ ਨਹੀਂ ਲੱਗਦੀ, ਇਹ ਵੀ ਸੱਚ ਹੈ। ਕੱਚੇ ਘੜੇ ਨੂੰ ਫਿਰ ਵੀ ਲੱਗ ਜਾਂਦੀ ਹੈ। ਜਦੋਂ ਬੰਦਾ ਕੱਚ ਘਰੜ ਅਵਸਥਾ 'ਚ ਹੁੰਦਾ, ਉਹ ਸੁਧਾਰ ਕਰਦਾ। ਜਦੋਂ ਘੜਾ ਪੱਕ ਜਾਵੇ ਨਾ, ਉਹਨੂੰ ਵਹਿਮ ਹੋ ਜਾਂਦਾ ਜਾਂ ਉਹਦੀ ਫਿਤਰਤ ਬਣ ਜਾਂਦੀ ਹੈ, ਉਹ ਟੁੱਟ ਜਾਏਗਾ, ਤਿੜਕ ਜਾਏਗਾ, ਪਰ ਉਹਨੂੰ ਪੈਚ ਨਹੀਂ ਲੱਗੇਗਾ। ਸੋ ਇਸ ਦਾ ਬਹੁਤਾ ਦਾਰੋਮਦਾਰ ਉਹਨਾਂ ਦੇ ਸਹਿਯੋਗੀਆਂ, ਸੀਨੀਅਰ ਸਾਥੀਆਂ ਤੇ ਨੌਕਰਸ਼ਾਹਾਂ ਦੀ ਲਿਆਕਤ ਤੇ ਹੌਸਲੇ ਤੇ ਨਿਰਭਰ ਕਰੇਗਾ। ਪਰ ਇਹ ਨੌਕਰਸ਼ਾਹੀ ਉਹੀ ਹੈ ਜਿਸ ਨੂੰ ਜਦੋਂ ਝੁਕਣ ਲਈ ਆਖਿਆ ਜਾਂਦਾ ਤਾਂ ਇਹ ਲਿਟ ਜਾਂਦੀ ਹੈ। ਸੋ ਮੋਦੀ ਤੇ ਅਮਿਤ ਸ਼ਾਹ ਸ਼ਾਸਨ ਨੇ ਭਾਰਤੀ ਲੋਕਤੰਤਰ ਦੀ ਹਰ ਸੰਸਥਾ ਨੂੰ ਖੋਰਾ ਲਾ ਕੇ ਕਮਜ਼ੋਰ ਕੀਤਾ। ਚੋਣ ਕਮਿਸ਼ਨ ਤੱਕ ਨਹੀਂ ਛੱਡਿਆ, ਸੁਪਰੀਮ ਕੋਰਟਾਂ ਤੱਕ ਨਹੀਂ ਛੱਡੀਆਂ, ਫੌਜ ਤੱਕ ਨਹੀਂ ਛੱਡੀ। ਕੀ ਨਾਇਡੂ ਤੇ ਨਿਤਿਸ਼ ਉਹਨਾਂ ਨੂੰ ਨੱਥ ਪਾ ਸਕਦੇ ਨੇ, ਇਹ ਵੇਖਣਾ ਹੋਏਗਾ। ਨਾਇਡੂ ਤੇ ਨਿਤਿਸ਼ ਤੇ ਬਹੁਤ ਡਿਪੈਂਡ ਕਰਦਾ, ਪਰ ਇਹਨਾਂ ਦੀਆਂ ਆਪਣੀਆਂ ਕੀ ਕਮਜ਼ੋਰੀਆਂ ਨੇ। ਕੰਨਿਆ ਕੁਮਾਰੀ ਤੋਂ ਉਡਾਨ ਰਾਹੀਂ ਨਵੀਂ ਦਿੱਲੀ ਪਰਤਦਿਆਂ ਮੋਦੀ ਨੇ ਲੇਖ ਲਿਖ ਕੇ ਤਿੰਨ ਪ੍ਰਮੁੱਖ ਨੁਕਤੇ ਪੇਸ਼ ਕੀਤੇ ਸੀ। ਇਸ ਲੇਖ ਦੇ ਵਿੱਚ ਮੋਦੀ ਦਾ ਪਹਿਲਾ ਨੁਕਤਾ ਉਹਨਾਂ ਨੇ ਇਹ ਦੱਸਿਆ ਸੀ ਕਿ ਅੱਜ ਤੋਂ ਇੰਡੀਆ ਸਿਰਫ ਭਾਰਤ ਹੋਵੇਗਾ। ਜੇ ਸਰਕਾਰੀ ਤੌਰ ਤੇ ਅਜਿਹਾ ਕਰਨਾ ਹੋਵੇ ਤਾਂ ਇਸ ਲਈ ਸੰਵਿਧਾਨਕ ਸੋਧ ਕਰਨ ਦੀ ਲੋੜ ਹੋਵੇਗੀ, ਜੋ ਹੁਣ ਉਹਨਾਂ ਦੇ ਵੱਸ ਦੀ ਗੱਲ ਨਹੀਂ।
ਇੰਡੀਆ ਇੰਡੀਆ ਹੈ, ਸੰਵਿਧਾਨ ਦੇ ਵਿੱਚ ਇਸ ਨੂੰ ਇੰਡੀਆ ਤੇ ਭਾਰਤ ਦੋਨੇ ਦਾ ਨਾਵਾਂ ਨਾਲ ਨਵਾਜਿਆ ਜਾਂਦਾ ਹੈ। ਪਰ ਕੀ ਇੰਡੀਆ ਗੱਠਜੋੜ ਬਣ ਗਿਆ, ਇਸ ਕਰਕੇ ਇੰਡੀਆ ਤੋਂ ਨਫ਼ਰਤ ਹੋ ਗਈ? ਸੋ ਇਹ ਉਹ ਚੇਂਜ ਨਹੀਂ ਕਰ ਸਕਣਗੇ, ਕਿਉਂਕਿ ਭਾਰਤ ਭਾਰਤ ਮਾਤਾ ਨਾਲ ਜੁੜਦਾ ਹੈ। ਪਰ ਭਾਰਤ ਕੀ ਮਾਤਾ ਸੀ? ਉਹ ਤਾਂ ਮੇਲ ਸੀਗਾ। ਸੋ ਦੂਜਾ, ਮੋਦੀ ਨੇ ਸੁਧਾਰ ਸ਼ਬਦ ਦੀ ਵੀ ਨਵੀਂ ਪਰਿਭਾਸ਼ਾ ਕੱਢ ਦਿੱਤੀ ਹੈ ਕਿ ਦੇਸ਼ ਨੂੰ ਜੀਵਨ ਦੇ ਹਰ ਖੇਤਰ ਦੇ ਵਿੱਚ ਸੁਧਾਰਾਂ ਦੀ ਲੋੜ ਹੈ। ਕੀ ਹੁਣ ਇਹ ਛਿੱਥਾ ਪਿਆ ਮੋਦੀ ਇਸ ਕਿਸਮ ਦੇ ਸੁਧਾਰ ਦੀ ਅਗਵਾਈ ਲਈ ਦੇਸ਼ ਨੂੰ ਫਰਮਾਨ ਦੇ ਸਕੇਗਾ? ਤੀਜਾ ਨੁਕਤਾ ਜਿਹਨਾਂ ਉਹਨਾਂ ਨੇ ਆਪਣੇ ਲੇਖ 'ਚ ਉਭਾਰਿਆ ਸੀ ਕਿ ਮੋਦੀ ਨੇ ਸ਼ੀ ਜਿਨਪਿੰਗ ਚੀਨੀ ਆਗੂ ਦੀ ਨਕਲ ਕਰਦਿਆਂ ਦੇਸ਼ ਨੂੰ ਨਵਾਂ ਸੁਪਨਾ ਲੈਣ ਦੀ ਲੋੜ ਦਾ ਹਵਾਲਾ ਦਿੱਤਾ ਸੀ। ਦਹਾਕੇ ਪਹਿਲਾਂ ਚੀਨੀ ਸਦਰ ਜਿਨਪਿੰਗ ਨੇ ਵੀ ਅਮਰੀਕਨ ਸੁਪਨੇ ਦੀ ਤਰਜ਼ 'ਤੇ ਆਪਣੇ ਚੀਨੀ ਸੁਪਨੇ ਦਾ ਸੰਕਲਪ ਲਿਆ ਸੀ। ਅਮਰੀਕਨ ਸੁਪਨੇ ਤੇ ਚੀਨੀ ਸੁਪਨੇ ਦਾ ਤਾਲੁਕ ਲੋਕਾਂ ਦੀ ਬਿਹਤਰ ਜ਼ਿੰਦਗੀ ਨਾਲ ਜੁੜਿਆ ਹੋਇਆ। ਮੋਦੀ ਦਾ ਕਹਿਣਾ ਸੀ ਕਿ ਭਾਰਤ ਨੂੰ ਵਿਕਸਿਤ ਭਾਰਤ ਦਾ ਸੁਪਨਾ ਲੈਣਾ ਚਾਹੀਦਾ ਹੈ, ਪਰ ਭਾਰਤ ਤਾਂ ਜਾ ਰਿਹਾ ਪਛੜੇਵੇਂ ਵੱਲੋਂ, ਜਹਾਜ਼ਾਂ 'ਤੇ ਤਾਂ ਤੁਸੀਂ ਨਿੰਬੂ ਮਿਰਚਾਂ ਟੰਗੀ ਜਾਂਦੇ ਹੋ। ਖੈਰ, ਨਵੀਂ ਸਰਕਾਰ ਦੀ ਅਗਵਾਈ ਵਿੱਚ ਭਾਵੇਂ ਕੋਈ ਕੁਝ ਵੀ ਕਰੇ, ਪਰ ਭਾਰਤ ਵਿਕਸਿਤ ਹੁੰਦਾ ਹੀ ਰਹੇਗਾ। ਇਸ ਕਰਕੇ ਕਿ ਭਾਵੇਂ ਲੋਕ ਸਭਾ ਦੇ ਵਿੱਚ 400 ਤੋਂ ਵੱਧ ਸੀਟਾਂ ਹਾਸਲ ਕਰਨ ਦਾ ਮੋਦੀ ਦਾ ਸੁਪਨਾ ਪੂਰਾ ਨਹੀਂ ਹੋ ਸਕਿਆ, ਪਰ ਸਮਾਂ ਪਾ ਕੇ ਵਿਕਸਿਤ ਮੁਲਕ ਬਣਨ ਦਾ ਸੁਪਨਾ ਪੂਰਾ ਹੋ ਜਾਏਗਾ। ਜਿੱਥੋਂ ਤੱਕ ਮੋਦੀ ਤੇ ਭਾਜਪਾ ਦੇ ਸੁਪਨਿਆਂ ਦਾ ਤਾਲੁਕ ਹੈ, ਇਹ ਚੋਣਾਂ ਦੇ ਫਤਵੇ ਜ਼ਰੀਏ ਬੜੇ ਕੌੜੇ ਸਾਬਤ ਹੋਏ ਨੇ ਇਹ ਸੁਪਨੇ। ਸੋ ਇਹ ਸੀ ਉੱਘੇ ਜਰਨਲਿਸਟ ਸੰਜੇ ਬਾਰੂ ਦੇ ਵਿਚਾਰ, ਜਿਨ੍ਹਾਂ ਦਾ ਆਪਾਂ ਨਾਲ ਨਾਲ ਰਿਵਿਊ ਕੀਤਾ। ਪਰ ਇਸ ਦੌਰਾਨ ਹੁਣ ਸਵਾਲ ਪੈਦਾ ਹੁੰਦਾ ਕਿ ਚੰਦਰਬਾਬੂ ਨਾਇਡੂ ਜਿਹੜੇ ਆਪਣੇ ਸੂਬੇ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਸਾਂਝੇ ਸਿਵਲ ਕੋਡ ਜਾਂ ਖਾਸ ਕਰਕੇ ਰਿਜ਼ਰਵੇਸ਼ਨ ਦੇ ਮੁੱਦੇ 'ਤੇ ਉਹ ਵੱਖਰਾ ਆਧਾਰ ਰੱਖਦੇ ਨੇ। ਇਸੇ ਤਰ੍ਹਾਂ ਜਿਹੜੇ ਭਾਈਵਾਲ ਦੇ ਗੱਠਜੋੜ ਨੇ, ਭਾਵੇਂ ਉਹ ਚਿਰਾਗ ਪਾਸਵਾਨ ਹੈ ਤੇ ਭਾਵੇਂ ਜਨਤਾ ਦਲ ਯੂਨਾਈਟਿਡ ਦੇ ਆਗੂ ਨੇ ਤਾਂ ਅੱਜ ਕਹਿ ਵੀ ਦਿੱਤਾ ਕਿ ਇਹ ਜਿਹੜੀ ਹੈ ਮੋਦੀ ਸਾਹਿਬ ਕਾਨੂੰਨ ਲਾਉਣ ਦੀ ਤਿਆਰੀ ਜਾਂ ਕਾਨੂੰਨ ਲਾਗੂ ਹੋਏ ਨੇ, ਖਾਸ ਕਰਕੇ ਅਗਨੀਪਥ ਵਾਲਾ, ਇਹ ਬਦਲਣਾ ਹੋਏਗਾ। ਸੋ ਇਸ ਸਿਲਸਿਲੇ ਦੇ ਵਿੱਚ ਹੁਣ ਸਮਝੌਤੇ ਦੀ ਰਾਜਨੀਤੀ ਕੀ ਹੈ? ਚੰਦਰਬਾਬੂ ਨਾਇਡੂ ਨੇ 2014 ਦੇ ਵਿੱਚ ਅਮਰਾਵਤੀ ਨੂੰ ਰਾਜਧਾਨੀ ਐਲਾਨ ਦਿੱਤਾ ਸੀ ਤੇ ਪਰ ਜਗਨਨਾਥ ਨੇ ਆਉਂਦਿਆਂ ਹੀ ਇਹ ਕੰਮ ਰੋਕ ਦਿੱਤਾ ਸੀਗਾ। ਤੇ ਹਾਲਾਂਕਿ 1 ਲੱਖ ਕਰੋੜ ਰੁਪਏ ਦੇ ਵਿੱਚ ਬਣਿਆ ਹੋਇਆ ਅਮਰਾਵਤੀ ਨਾਇਡੂ ਦੇ ਨਾਲ ਹੀ ਕੀ ਆਬਾਦ ਹੋ ਸਕੇਗਾ? ਕਿਉਂਕਿ ਉਸ ਦਾ ਇਹ ਸੁਪਨਾ ਸੀਗਾ ਅਮਰਾਵਤੀ ਨੂੰ ਵਿਕਸਿਤ ਕਰਨਾ। ਸੋ 2 ਜੂਨ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਬਿਨਾਂ ਅਧਿਕਾਰਤ ਪੂਰਨ ਰਾਜਧਾਨੀ ਤੋਂ ਹੀ ਕੰਮ ਕਰ ਰਿਹਾ, ਲੇਕਿਨ 12 ਜੂਨ ਨੂੰ ਰਾਜ ਸਭਾ ਦੇ ਵਿੱਚ ਅਧਿਕਾਰਤ ਰਾਜਧਾਨੀ ਇਹਨਾਂ ਨੂੰ ਮਿਲ ਜਾਏਗੀ। ਹੈਦਰਾਬਾਦ ਦੇ ਵਿੱਚ ਕਰੀਬ 510 ਕਿਲੋਮੀਟਰ ਦੂਰ ਵਸੀ ਇਹ ਅਮਰਾਵਤੀ ਆਂਧਰਾ ਪ੍ਰਦੇਸ਼ ਦੀ ਨਵੀਂ ਰਾਜਧਾਨੀ ਹੋਵੇਗੀ। ਇਹੀ ਨਹੀਂ, ਤੇਲਗੂ ਦੇਸ਼ਮ ਪਾਰਟੀ TDP ਦੇ ਚੀਫ ਚੰਦਰਬਾਬੂ ਨਾਇਡੂ ਚੌਥੀ ਵਾਰੀ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਲੈਣਗੇ। ਇਸ ਤਰ੍ਹਾਂ ਰਾਜਧਾਨੀ ਬਣਾਉਣ ਦਾ ਉਹਨਾਂ ਨੇ ਹੁਣ ਤੱਕ ਤਕਰੀਬਨ 25,000 ਕਰੋੜ ਰੁਪਈਆ ਇਸ ਰਾਜਧਾਨੀ ਬਣਾਉਣ 'ਤੇ ਖਰਚਿਆ।
ਕਿਉਂਕਿ ਉਹਨਾਂ ਨੇ ਸੁਪਨਾ ਲਿਆ ਸੀ ਪਰ ਜਗਨ ਬਾਬੂ ਨੇ ਇਸ ਨੂੰ ਤੋੜ ਦਿੱਤਾ। ਹੁਣ ਰਾਜਧਾਨੀ ਬਣਾਉਣ ਦੇ ਲਈ 25,000 ਕਰੋੜ ਰੁਪਈਆ ਹੁਣ ਤੱਕ ਖਰਚਿਆ ਗਿਆ। 2034 ਤੱਕ ਇੱਥੇ ਕੁੱਲ 1 ਲੱਖ ਕਰੋੜ ਰੁਪਈਆ ਖਰਚ ਹੋਣਾ। ਸੋ TDP ਦੇ ਰਾਸ਼ਟਰੀ ਬੁਲਾਰੇ ਜੋਤ ਸਿਨਹਾ ਦੇ ਮੁਤਾਬਕ ਇਸ ਪ੍ਰੋਗਰਾਮ ਦੇ ਵਿੱਚ ਅਮਰਾਵਤੀ ਨੂੰ ਉਹ ਰਾਜਧਾਨੀ ਦੇ ਰੂਪ ਦੇ ਵਿੱਚ ਹੀ ਕੰਮ ਕਰਦਾ ਵੇਖਣਗੇ ਜਾਂ ਲਾਗੂ ਕਰਨਗੇ। ਅਸਲ 'ਚ 2014 ਦੇ ਵਿੱਚ ਹੈਦਰਾਬਾਦ ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ ਦੀ ਸੰਯੁਕਤ ਰਾਜਧਾਨੀ ਸੀ ਹੈਦਰਾਬਾਦ, ਪਰ ਲੇਕਿਨ 2 ਜੂਨ ਨੂੰ ਸਮਾਂ ਸੀਮਾ ਖਤਮ ਹੋਣ ਤੋਂ ਬਾਅਦ ਹੈਦਰਾਬਾਦ ਤੇਲੰਗਾਨਾ ਦੀ ਰਾਜਧਾਨੀ ਹੋ ਗਿਆ। ਤੇ ਉੱਦਾਂ ਹੀ ਕੇਂਦਰ ਸਰਕਾਰ 2014 ਦੇ ਵਿੱਚ ਅਮਰਾਵਤੀ ਨੂੰ ਆਂਧਰਾ ਪ੍ਰਦੇਸ਼ ਦੀ ਪੂਰਨ ਰਾਜਧਾਨੀ ਦਾ ਦਰਜਾ ਦੇ ਚੁੱਕੀ ਹੈ, ਲੇਕਿਨ ਇੱਥੇ ਸੈਕਟਰੀਏਟ, ਹਾਈ ਕੋਰਟ, ਵਿਧਾਨ ਸਭਾ ਨਹੀਂ ਹੈ, ਇਸ ਲਈ ਹੈਦਰਾਬਾਦ ਤੋਂ ਕੰਮ ਚੱਲ ਰਿਹਾ। ਨਾਇਡੂ ਨੇ ਜਦੋਂ 2014 ਦੇ ਵਿੱਚ ਉਹ CM ਬਣੇ ਤਾਂ ਉਹਨਾਂ ਨੇ APCRAD Andhra Pradesh ਰਾਜਧਾਨੀ ਖੇਤਰ ਦਾ ਗਠਨ ਕਰਕੇ ਇਸ ਦਾ ਉਹਨਾਂ ਨੇ ਸਿਲਸਿਲਾ ਸ਼ੁਰੂ ਕੀਤਾ। ਅਮਰਾਵਤੀ ਦੇ ਵਿੱਚ 217 ਕਿਲੋਮੀਟਰ ਇਲਾਕੇ ਨੂੰ ਸਿੰਗਾਪੁਰ ਵਰਗੀ ਬਲੂ ਗ੍ਰੀਨ ਸਿਟੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਦੀ ਉਹਨੇ ਤਿਆਰੀ ਕੀਤੀ, ਕਿਉਂਕਿ ਉਹ ਆਧੁਨਿਕ ਤਕਨੀਕਾਂ ਦਾ ਬੜਾ ਗਿਆਤਾ ਆ, ਆਪਣੇ ਸੂਬੇ ਨੂੰ ਬਹੁਤ ਅੱਗੇ ਲਿਜਾ ਰਿਹਾ। ਇਸ ਕਰਕੇ ਉਸਨੇ, ਤੁਸੀਂ ਵੇਖੋ ਕਿ ਸਿੰਗਾਪੁਰ ਦੀ ਬਲੂ ਗ੍ਰੀਨ ਸਿਟੀ ਦੀ ਤਰਜ਼ 'ਤੇ ਉਸਨੇ ਅਮਰਾਵਤੀ ਨੂੰ ਵਿਕਸਿਤ ਕੀਤਾ। ਤੇ ਸਾਡੇ ਵਾਲਿਆਂ ਨੇ ਰਾਜਧਾਨੀ ਦਾ ਚੰਡੀਗੜ੍ਹ ਦਾ ਅਜਿਹਾ ਰੌਲਾ ਪਾਇਆ ਤੇ ਮੁੜ ਕੇ ਹੁਣ ਰਾਜਧਾਨੀ ਛੱਡ ਕੇ ਮੋਹਾਲੀ 'ਚ ਆ ਗਏ ਨੇ ਆਪ ਸਾਰੇ। ਚੰਡੀਗੜ੍ਹ ਪੰਜਾਬ ਨੂੰ ਲੈਣ ਖਾਤਰ ਵਿੱਢੀ ਲੜਾਈ ਦੇ ਵਿੱਚ ਅਸੀਂ ਚੰਡੀਗੜ੍ਹ ਤਾਂ ਗਵਾਇਆ, ਪੰਜਾਬ ਵੀ ਰੁਲਾ ਲਿਆ। ਇੱਕ ਪਾਸੇ ਨਾਇਡੂ ਵਰਗੇ CM ਵੀ ਨੇ, ਇੱਕ ਪਾਸੇ ਸਾਡੇ ਵਾਲੇ ਬਾਦਲ ਸਾਹਿਬ ਵਰਗੇ ਵੀ ਨੇ। ਸੋ ਇਸ ਦੌਰਾਨ ਜਦੋਂ ਇਹ ਤੈਅ ਹੋਇਆ ਕਿ ਇਸ 'ਤੇ 20 ਸਾਲ ਦੇ ਵਿੱਚ 1 ਲੱਖ ਕਰੋੜ ਰੁਪਈਆ ਖਰਚ ਹੋਣਾ, ਸੋ ਵਿਧਾਨ ਸਭਾ, ਹਾਈ ਕੋਰਟ, ਸੈਕਟਰੀਏਟ, ਵਿਧਾਇਕਾਂ ਜਾਂ ਹੋਰ MLC ਸਾਰਿਆਂ ਦੇ ਦਫ਼ਤਰ, ਹੋਰ ਵੱਡੇ ਵੱਡੇ ਅਦਾਰੇ, ਕਾਰਪੋਰੇਟ ਹੱਬ, IT cell, IT ਖੇਤਰ। ਸ਼ੁਰੂਆਤ ਦੇ ਵਿੱਚ ਆਂਧਰਾ ਦੀ ਬੁਰੀ ਆਰਥਿਕ ਸਥਿਤੀ ਦੇ ਬਾਵਜੂਦ ਵੀ ਚੰਦਰਬਾਬੂ ਨਾਇਡੂ ਨੇ 50,000 ਕਰੋੜ ਰੁਪਏ ਖਰਚਣ ਦੀ ਗੱਲ ਰੱਖੀ। 2019 ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਪ੍ਰੋਜੈਕਟ ਇੱਥੇ ਲਿਆਏ। ਜਦੋਂ 2019 ਦੇ ਵਿੱਚ ਸੱਤਾ ਜਗਨਮੋਹਨ ਕੋਲ ਚਲੀ ਗਈ ਆਂਧਰਾ ਦੀ, ਤਾਂ ਉੱਥੇ ਇੱਕ ਇੱਟ ਵੀ ਉਹਨਾਂ ਨੇ ਨਹੀਂ ਲਵਾਈ, ਬਲਕਿ ਪ੍ਰਗਿਆ ਵੇਦਿਕਾ ਦਫ਼ਤਰ ਦੇ ਵਿੱਚ ਬੁਲਡੋਜ਼ਰ ਵੀ ਚਲਾ ਦਿੱਤਾ। ਇੱਕ ਦੂਸਰੇ ਪ੍ਰਤੀ ਈਰਖਾ, ਜਿਵੇਂ ਹੁਣ ਪਾਣੀ ਵਾਲੀ ਬੱਸ ਸੀਗੀ, ਅਕਾਲੀ ਲੈ ਕੇ ਆਏ, ਮਾੜਾ ਕੀ ਸੀਗਾ? ਉਹ ਪਾਣੀ ਵਾਲੀ ਬੱਸਾਂ ਨੂੰ ਲੈ ਕੇ ਟਰੋਲ ਕਰ ਦਿੱਤੇ, ਉਹ ਘੜੂਕਾ ਆ ਗਿਆ ਜੀ। ਹੁਣ ਇੱਕ ਹੈਰੀਟੇਜ ਪ੍ਰੋਜੈਕਟ ਸੀਗਾ, ਉੱਥੇ ਹਰੀਕੇ ਪੱਤਨ ਦੇ ਵਿੱਚ ਇਹ ਅਗਰ ਚੱਲਦੀ ਤਾਂ ਉੱਥੇ ਟੂਰਿਸਟ ਆਉਂਦੇ, ਲੋਕ ਇੰਜੋਏ ਕਰਦੇ। ਪਰ ਅਸੀਂ ਤਾਂ ਗੱਲ ਇਹ ਹੈ ਕਿ ਆਪਣੀ ਭਾਵੇਂ ਕੰਧ ਢਹਿ ਜੇ ਪਰ ਗੁਆਂਢੀ ਦੀ ਮੈਂਹ ਮਰ ਜੇ, ਅਸੀਂ ਉਹ ਪੰਜਾਬੀ ਹਾਂ। ਤਾਂ ਹੁਣ ਤੁਸੀਂ ਵੇਖੋ ਕਿ ਚੰਡੀਗੜ੍ਹ ਪੰਜਾਬ ਦਾ ਬਣਾਉਣ ਲਈ ਅਸੀਂ ਕੀ ਕਰਿਆ। ਸਦੀਕ ਨੇ ਤਾਂ ਗਾਣਾ ਵੀ ਗਾ ਦਿੱਤਾ ਸੀ, ਚੰਡੀਗੜ੍ਹ ਵਾਂਗੂ ਭਾਬੀ ਨੇ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ। ਕਦੇ ਅਸੀਂ ਇਹ ਸੋਚਿਆ ਕਿ ਚੰਡੀਗੜ੍ਹ ਦੇ ਨਾਲ ਨਾਲ ਅਸੀਂ ਕੀ ਇਨਸਾਫ ਲੈਣ ਦੀ ਲੜਾਈ ਸਹੀ ਲੜ ਰਹੇ ਹਾਂ? ਨਹੀਂ। ਸੋ ਇਸ ਕਰਕੇ ਜੋ ਚੰਦਰਬਾਬੂ ਨਾਇਡੂ ਹੁਣ ਆਪਣੇ ਸੂਬੇ ਲਈ ਕਰ ਰਹੇ ਨੇ, ਹਾਲਾਂਕਿ ਉਹ ਬਾਂਹ ਮਰੋੜ ਕੇ ਦੇਸ਼ ਦੇ ਹਿੱਤਾਂ ਨੂੰ ਲਾਂਭੇ ਰੱਖ ਕੇ ਆਪਣੇ ਸੂਬੇ ਦੇ ਹਿੱਤਾਂ ਲਈ ਲੜ ਰਹੇ ਨੇ, ਪਰ ਅਸੀਂ ਕਿਉਂਕਿ ਆਪਣੇ ਖਿੱਤੇ ਲਈ ਲੜਨਾ ਆਪਣੇ ਧਰਮ ਲਈ ਲੜਨ ਨਾਲੋਂ ਵੀ ਵੱਧ ਕੇ ਹੁੰਦਾ ਹੈ। ਜੇ ਤੁਹਾਡੇ ਖਿੱਤੇ ਲਈ ਲੜ ਕੇ ਤੁਸੀਂ ਵਧੀਆ ਖਿੱਤਾ ਕਰ ਲਿਆ, ਧਰਮ ਤੁਹਾਡਾ ਆਪੇ ਸਥਾਪਿਤ ਹੋ ਜੂ। ਜਦੋਂ ਸਟੇਟ ਹੀ ਤੁਹਾਡੀ ਨਾ ਰਹੀ ਤੇ ਤੁਹਾਡਾ ਧਰਮ ਹੀ ਨਹੀਂ ਰਹਿਣਾ। ਸੋ ਇਸ ਕਰਕੇ ਸਟੇਟ ਦੇ ਵਾਸਤੇ ਜੂਝਣਾ ਚਾਹੀਦਾ ਹੈ ਕਿ ਉਹ ਇਮਾਨਦਾਰਾਨਾ ਤਰੀਕੇ ਨਾਲ ਚੱਲੇ। ਭਾਵੇਂ ਤੁਸੀਂ ਵੱਖਰਾ ਮੁਲਕ ਬਣਾ ਲਓ, ਪਾਕਿਸਤਾਨ ਨੇ ਬਣਾਇਆ ਹੀ ਹੈ, ਪਰ ਕੀ ਉਹ ਧਰਮ ਪ੍ਰਮੋਟ ਹੋ ਗਿਆ ਪਾਕਿਸਤਾਨ ਦੇ ਵਿੱਚ ਪੂਰਾ? ਉੱਥੇ ਮੁਸਲਮਾਨ ਮੁਸਲਮਾਨ ਦਾ ਘਾਣ ਨਹੀਂ ਕਰਦਾ, ਮੁਖਤਾਰਾ ਮਾਈ ਨਾਲ ਕੀ ਹੁੰਦਾ ਉੱਥੇ? ਸੋ ਇਸ ਕਰਕੇ ਇਹ ਜਿਹੜੇ ਨਾ ਸਾਨੂੰ ਆਧੁਨਿਕਵਾਦੀ ਹੋਣਾ ਪਏਗਾ, ਧਰਮਾਂ ਦੀ ਪੁਰਾਣੀ ਰੂੜਵਾਦੀ ਵਿਚਾਰਾਂ ਦੀ ਕੱਟੜਤਾ ਛੱਡਣੀ ਹੋਏਗੀ। ਸੋ ਇਹ ਸੀ ਵਿਚਾਰ ਸੰਜੇ ਬਾਰੂ ਹੋਰਾਂ ਦੇ ਤੇ ਨਾਲ ਰਿਵਿਊ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣ ਸਕਦੇ ਹੋ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ, 9876309655 ਤੇ। ਤੇ ਇਸੇ ਹੀ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ, 9876309655। ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ। ਮੇਰਾ ਸੰਪਰਕ ਨੰਬਰ ਹੈ। ਕਾਲ ਨਹੀਂ ਮਿਲਦੀ ਤਾਂ ਰਿਕਾਰਡਡ ਔਨ ਏਅਰ ਸੁਨੇਹਾ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ, ਨਾਲ ਨਾਲ YouTube ਤੇ ਲਿਖ ਦਿਓ। ਤੇ ਇਹ ਸੀ ਗੱਲਬਾਤ। ਆਪਣਾ ਸਟੂਡੀਓ ਨੰਬਰ 9876309655। ਕੁਛ ਆਪਣੀਆਂ ਵੀਡੀਓਜ਼ ਨੇ ਤੇ ਕੋਸ਼ਿਸ਼ ਰਹੇਗੀ ਕਿ ਰੋਜ਼ ਇੱਕ ਵੀਡੀਓ ਜ਼ਰੂਰ ਪਾਇਆ ਕਰੀਏ। ਤੇ ਹਾਲਾਂਕਿ ਕਈ ਸਾਰੀਆਂ ਪੁਰਾਣੀਆਂ ਵੀਡੀਓਜ਼ ਵੀ ਮੇਰੀਆਂ ਪਈਆਂ ਨੇ ਆਊਟਰ ਬ੍ਰੌਡਕਾਸਟਿੰਗ ਦੀਆਂ, ਉਹ ਵੀ ਐਡਿਟ ਕਰਾ ਕੇ ਸ਼ੇਅਰ ਕਰਾਂਗੇ, ਕਿਉਂਕਿ ਹੁਣ ਆਪਣੇ ਐਡੀਟਰ ਥੋੜ੍ਹੇ ਜਿਹੇ ਵਿਹਲੇ ਹੋ ਗਏ ਨੇ, ਕਿਉਂਕਿ ਪੈਸਾ ਆਪਾਂ ਬਹੁਤਾ ਦੇ ਨਹੀਂ ਸਕਦੇ ਜਿੰਨੀ ਕੁ ਗੁੰਜਾਇਸ਼ ਹੈ। ਸੋ ਐਡੀਟਰ ਆਪਣੇ ਫਿਰ ਥੋੜ੍ਹਾ ਜਿਹਾ ਫ੍ਰੀ ਟਾਈਮ ਬਾਹਰ ਕੰਮ ਕਰ ਲੈਂਦੇ ਆ, ਜਿਹੜੇ ਵੀਰ ਆਪਾਂ ਨੂੰ ਪਾਰਟ ਟਾਈਮ ਮਦਦ ਕਰਦੇ ਆ। ਸੋ ਇਸ ਕਰਕੇ ਹੁਣ ਆਪਾਂ ਵੀਡੀਓ ਦਾ ਸਿਲਸਿਲਾ ਥੋੜ੍ਹਾ ਜਿਹਾ ਵਧਾਵਾਂਗੇ। ਕੁਛ ਪ੍ਰੋਗਰਾਮ ਪਹਿਲਾਂ ਐਡਿਟ ਕਰਾਉਣੇ ਸੀਗੇ, ਪਰ ਕਿਉਂਕਿ ਚਲੋ ਉਹਨਾਂ ਦਾ ਵੀ ਸੀਜ਼ਨ ਹੁੰਦਾ, ਕਿਉਂਕਿ ਜਿਹੜੇ ਵੀਡੀਓ ਐਡੀਟਰ ਨੇ, ਕੈਮਰਾਮੈਨ ਨੇ, ਉਹਨਾਂ ਨੂੰ ਵੀ ਇਹ ਮਤਲਬ ਪੂਰਾ ਤਾੜ ਦਾ ਸਮਾਂ ਹੁੰਦਾ ਇਲੈਕਸ਼ਨ ਦਾ, ਤੇ ਕੋਈ ਕਿਤੇ ਕੰਮ ਕਰਦਾ, ਕੋਈ ਕਿਤੇ ਕੰਮ ਕਰਦਾ। ਸੋ ਇਸ ਕਰਕੇ ਹੁਣ ਥੋੜ੍ਹਾ ਜਿਹਾ ਵੀਡੀਓ ਪ੍ਰੋਗਰਾਮ ਵੀ ਆਪਾਂ ਨਾਲ ਨਾਲ ਵਧਾਵਾਂਗੇ ਜਿੰਨੀ ਕੁ ਵਿੱਤ ਤੇ ਸਮਰੱਥਾ ਰਹੇਗੀ। ਤੁਸੀਂ ਸਪੋਰਟ ਕਰ ਦਿਓ। ਆਪ ਸਭ ਸੱਜਣਾਂ ਦਾ ਦਿਲੋਂ ਧੰਨਵਾਦ ਤੇ ਆਪਣਾ ਸੰਪਰਕ ਨੰਬਰ 9876309655।